ਅੱਜ ਡਿਬਰੂਗੜ੍ਹ ਵਾਲੇ ਸੰਤਾਂ ਦੀ ਗੱਲ ਕਰਨੀ ਹੈ ਪਤਾ ਲੱਗਿਆ ਹੋਣਾ ਤੁਹਾਨੂੰ ਅਮਰਤਪਾਲ ਕਿਉਂਕਿ ਉਹਨਾਂ ਦੇ ਚਾਚੇ ਦੇ ਘਰ ਤੇ ਕੁਝ ਰਿਸ਼ਤੇਦਾਰਾਂ ਦੇ ਘਰ ਐਨਆਈਐਨ ਰੇਡ ਮਾਰੀ ਹੈ ਤੇ ਉਹ ਰੇਡ ਤਾਂ ਮਾਰੀ ਹੈ ਜਿਹੜੀਆਂ ਸਾਡੀਆਂ ਖੱਚਾਂ ਨੇ ਭੇਡਾਂ ਨੇ ਉਹ ਕਹਿੰਦੀਆਂ ਨੇ ਕਿ ਅਮਰਤਪਾਲ ਨੂੰ ਦਵਾਈਆ ਜਾ ਰਿਹਾ ਹੈ ਜਣ ਕਿ ਉਹਦੀ ਜਿਹੜੀ ਐਮਪੀ ਦੀ ਮੈਂਬਰਸ਼ਿਪ ਹੈ ਉਹਨੂੰ ਰੱਦ ਕਰਨ ਵਾਸਤੇ ਕਿਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਇਹ ਗੱਲਬਾਤ ਹੁੰਦੀ ਹੈ ਅੱਛਾ ਮੈਂ ਉਹਦੀ ਇੱਕ ਡਿਬਰੂਗੜ੍ਹ ਜੇਲ੍ਹ ਦੀ ਗੱਲ ਸੁਣਾਉਣੀ ਹੈ ਤੁਹਾਨੂੰ ਉਹਦਾ ਪਿਓ ਪਾਪਾ ਜਣ ਕਿ ਉਹਦਾ ਜਦੋਂ ਪੰਜਾਬ ਦੇ ਵਿੱਚ ਵਿਚਰਦਾ ਇੱਕ ਪੰਥਕ ਆਗੂ ਬਣ ਕੇ ਆਪਣੇ ਆਪ ਨੂੰ ਉਦੋਂ ਉਹਦੇ ਬੋਲ ਚੱਲ ਤੋਂ ਵੀ ਪਤਾ ਲੱਗ ਰਿਹਾ ਤੇ ਅੰਮ੍ਰਿਤਪਾਲ ਨੇ ਆਪਣੇ ਭਾਪੇ ਨੂੰ ਤੇ ਆਪਣੀ ਮਾਤਾ ਨੂੰ ਕਹਿ ਦਿੱਤਾ ਕਿ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਨੀ ਪੰਜਾਬ ਦੇ ਸਿੱਖਾਂ ਵਿੱਚ ਇਹ ਕਿਉਂ ਕਿਹਾ ਕਿਉਂਕਿ ਹੁਣ ਸਮਝ ਆ ਗਈ ਕਿ ਅਗਲੇ ਹਲਕ ਵੀ ਡੰਡਾ ਦੇਣਗੇ ਫੁਕਰੀਆਂ ਤਾਂ ਮਾਰ ਬੈਠੇ ਮੈਂ ਤਾਂ ਸੀਹੀ ਦੀ ਪਾ ਦੇਾਂਗਾ ਬੜਾ ਪੁੱਜ ਗਿਆ ਸੀ ਮੈਂ ਡਰਦਾ ਥੋੜੀ ਹਾਂ ਮੈਂ ਤੇ ਆਪਣੇ ਆਪ ਨੂੰ ਕੁਰਬਾਨ ਕਰ ਹੀ ਦੇਣਾ ਕੌਮ ਦੇ ਲਿਖੇ ਲਈ ਦੇਣਾ ਇਕ ਕਾਇਦਾਤਾ ਸੀ ਤੇ ਹੁਣ ਚੜਿਆ ਉਹ ਡੰਡਾ ਅਗਲੇ ਨੇ ਹਲਕ ਵਿੱਚ ਹੁਣ ਪੂਰਨ ਤੌਰ ਤੇ ਆਪਣੇ ਮਾਪਿਆਂ ਨੂੰ ਪੜ੍ਹਾਤਾ ਵੀ ਜਿੱਥੇ ਵੀ ਤੁਸੀਂ ਜਾਣਿਓ ਖਾਲਸਾਤਾਨ ਦੀ ਗੱਲ ਨਹੀਂ ਕਰਨੀ ਤੇ ਜਦੋਂ ਵੀ ਉਹ ਜਾਂਦੇ ਨੇ ਜਿੱਥੇ ਕਿਤੇ ਉਥੋਂ ਇਹ ਤਕਰੀਬਨ ਤਕਰੀਵਨ ਪਤਾ ਵੀ ਲੱਗ ਰਿਹਾ ਕਿ ਉਹਨਾਂ ਦੀ ਬੋਲਬਾਣੀ ਬਦਲ ਚੁੱਕੀ ਹੈ ਹੁਣ ਜਦੋਂ ਵੀ ਗੱਲ ਕਰਦੇ ਨੇ ਆਪਾਂ ਪੰਜਾਬ ਨੂੰ ਸੁਧਾਰਨ ਦੀ ਗੱਲ ਕਰਨੀ ਹੈ ਆਪਾਂ ਰਾਇਨੀ ਟਕ ਤੌਰ ਤੇ ਦੁਨੀਆ ਦੇ ਵਿੱਚ ਵਿਚਰਨਾ ਹੈ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਇਦਾਂ ਉਹਨਾਂ ਦੀ ਬੋਲੀ ਵੀ ਬਦਲ ਚੁੱਕੀ ਹੈ ਪਰ ਜਿਹੜੀ ਇਹ ਅੰਦਰੋਂ ਸਟੱਡੀ ਕਰਵਾਈ ਜਾਂਦੀ ਹੈ ਜੇਲ੍ਹ ਵਿੱਚੋਂ ਕਿ ਵਾਕਈ ਇਹ ਸਚਾਈ ਹੈ ਕਿ ਜਿਹੜਾ ਅਮਰਤਪਾਲ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ ਅੱਜ ਭਿੱਜੀ ਬਿੱਲੀ ਬਣ ਕੇ ਬਹਿ ਗਿਆ ਇਹ ਸੱਚ ਹੈ ਜੇ ਤੁਸੀਂ ਜਿਹੜੀਆਂ ਸਟੇਟਮੈਂਟਾਂ ਉਹਦੇ ਪਿਓ ਦੀਆਂ ਆ ਰਹੀਆਂ ਨੇ ਇਸ ਵਕਤ ਉਹਦੇ ਤਾਂ ਤਾਂ ਸੱਚੀ ਹੈ ਕਿਉਂਕਿ ਜਿਹੜੀਆਂ ਬੜਕਾਂ ਮਾਰੀਆਂ ਸੀ ਉਹ ਜਿੰਨੇ ਥਾਣੇ ਵਿੱਚ ਬੈਠਾ ਸੀ ਤੁਸੀਂ ਮੇਰੀ ਤੜ ਚੈੱਕ ਕਰ ਦਿਓ ਏਜੰਸੀਆਂ ਰਿਪੋਰਟ ਦਿੰਦੀਆਂ ਨੇ ਏਜੰਸੀਆਂ ਨੂੰ ਤੁਸੀਂ ਰਿਪੋਰਟ ਦਿੰਨੇ ਹੋ ਕਿੱਦਾਂ ਉਂਗਲਾਂ ਕਰ ਕਰਕੇ ਵੱਡੇ ਅਫਸਰਾਂ ਦੇ ਗੱਲਾਂ ਕਰਦਾ ਸੀ ਨਾ ਤੇ ਹੁਣ ਉਹ ਤੜ ਰਹੀ ਨਹੀਂ ਕਿਉਂਕਿ ਜਿਹੜਾ ਬੰਦਾ ਕਿਸੇ ਨੂੰ ਕਹਿੰਦਾ ਹੋਵੇ ਤੂੰ ਗੁਲਾਮ ਐ ਤੂੰ ਗੁਲਾਮ ਐ ਇਹ ਟੰਡੋਰਾ ਪਟਿਆ ਹੋਵੇ ਤੇ ਹੁਣ ਪਤਾ ਲੱਗਦਾ ਵੀ ਗੁਲਾਮ ਕੀ ਹੁੰਦੇ ਐ ਹਾਲਾਂਕਿ ਮੈਂ ਫਿਰ ਵੀ ਇਹ ਗੱਲ ਕਹਿਣਾ ਕਿ ਅਮਰਤਪਾਲ ਜੇ ਖਡੂਰ ਸਾਹਿਬ ਤੋਂ ਜਿੱਤੇ ਐ ਲੋਕਾਂ ਦਾ ਫਤਵਾ ਸੀ ਉਹ ਬਾਹਰ ਆਵੇ ਜਿਹੜੇ ਖਡੂਰ ਸਾਹਿਬ ਦੇ ਲੋਕ ਨੇ ਉਹਨਾਂ ਦਾ ਜਿਹੜਾ ਕੰਮ ਤੰਦਾ ਸਰਕਾਰੀ ਦਰਬਾਰੇ ਉਹ ਹੋਵੇ ਪਰ ਜਿਹੜਾ ਹੁਣ ਡਰ ਪੈਦਾ ਹੋਇਆ ਇਹ ਕਿਤੇ ਨਾ ਕਿਤੇ ਸਿੱਧ ਹੋ ਰਿਹਾ ਹੈ ਕਿ ਫੜਾਂ ਤੇ ਵੱਡੀਆਂ ਮਾਰ ਬੈਠੇ ਲੱਤਾਂ ਭਾਰ ਹੁਣ ਚੱਲਦੀਆਂ ਨਹੀਂ ਤੇ ਹੁਣ ਕਿਤੇ ਨਾ ਕਿਤੇ ਬੀਬਾ ਪੁੱਤ ਬਣ ਕੇ ਨਿਮਰਤਾ ਦੇ ਨਾਲ ਆਪਣੇ ਮਾਤਾ ਪਿਤਾ ਨੂੰ ਸਮਝਾ ਰਿਹਾ ਕਿ ਤੁਸੀਂ ਖਾਲਸਤਾਨ ਦੀ ਗੱਲ ਨਾ ਕਰੋ ਤਾਂ ਵਧੀਆ ਹੁਣ ਕਹਿ ਰਿਹਾ ਹੈ ਕਿ ਡੈਮੋਕਰੇਟ ਵੇ ਦੇ ਨਾਲ ਗੱਲਬਾਤ ਕਰੋ ਮੇਰੇ ਲਈ ਕੋਈ ਸੰਘਰਸ਼ ਕਰੋ ਧਰਨਾ ਲਾਓ ਮੇਂ ਜੇਲ੍ਹ ਤੋਂ ਬਾਹਰ ਆ ਜਾਵਾਂ ਜਾਣ ਕੇ ਹੁਣ ਇਦਾਂ ਨਹੀਂ ਲੱਗਦਾ ਕਿ ਥੋੜੀ ਜਿਹੀ ਅਕਲ ਟਿਕਾਣੇ ਆਈ ਹੈ ਜਿਹੜੇ ਬੰਦੇ ਕਿਹੜੇ ਕੌਮ ਦੇ ਜਰਨੈਲ ਬਣ ਕੇ ਸਿਰ ਤੇ ਬੈਠੇ ਸੀ ਤੇ ਉਹ ਕਿਤੇ ਹਵਾ ਨਿਕਲ ਹੀ ਨਹੀਂ ਲੱਗਦੀ ਤੁਹਾਨੂੰ ਇਹ ਸ਼ੱਕ ਨਹੀਂ ਯਾਰ ਹੁੰਦਾ ਮੈਂ ਇਹ ਗੱਲ ਅੱਜ ਤਾਂ ਕੀਤੀ ਹੈ ਅੱਜ ਜਦੋਂ ਵੀ ਉਹਦੇ ਪਿਓ ਨੂੰ ਕਿਤੇ ਇੰਟਰਵਿਊ ਦੇ ਵਿੱਚ ਜਾਂ মিডিਆ ਸਾਹਮਣੇ ਦੇਖਿਆ ਗਿਆ ਉਦੋਂ ਜਿਹੜੀ ਬੋਲਚਾਲ ਉਹ ਸਭ ਕੁਝ ਰੰਗ ਟੰਗ ਬਦਲਿਆ ਹੋਇਆ ਸੀ ਤੇ ਜਿਹੜਾ ਇਹ ਕਹਿੰਦੇ ਨੇ ਨਾ ਕਿ ਅਮਰਤਪਾਲ ਨੇ ਸੰਦੇਸ਼ ਭੇਜਿਆ ਚਿੱਠੀ ਭੇਜੀ ਹੈ ਇਹ ਸਾਰੀਆਂ افਵਾਹਾਂ ਹੁੰਦੀਆਂ ਇਹ ਜਿਹੜਾ ਇਹ ਸਾਡਾ ਦਲਾਲ মিডিਆ ਜਾਂ ਇਹ ਵੀ ਅਮਰਤਪਾਲ ਦੇ ਕੁਝ ਭੇਡਾਂ ਨੇ ਉਹ ਲੋਕਾਂ ਦੇ ਵਿੱਚ ਚਰਚਾਵਾਂ ਛੇੜ ਦਿੰਦੇ ਆ মিডিਆ ਦੇ ਵਿੱਚ ਤੇ ਮੈਂ ਹੁਣ ਇਹ ਗੱਲ ਤੁਹਾਨੂੰ ਤਾਂ ਸਾਂਝੀ ਕੀਤੀ ਹੈ ਕਿ ਹੁਣ ਡੇਵਰੂਗੜ ਜੇਲ੍ਹ ਦੇ ਵਿੱਚ ਸੰਤ ਦੀਆਂ ਚੀਕਾਂ ਪੈਂਦੀਆਂ ਨੇ ਤੇ ਚੀਕਾਂ ਹੁਣ ਪਰਿਵਾਰ ਦੀਆਂ ਵੀ ਪੈਂਦੀਆਂ ਨੇ ਤੇ ਜਿਹੜੀਆਂ ਭੇਡਾਂ ਨਾਲ ਤੁਰੀਆਂ ਸੀ ਤੇ ਉਹਨਾਂ ਨੇ ਹੁਣ ਵਿਆਹ-ਵਿਆਹ ਕਰਨਾ ਹੁੰਦਾ ਹੋਰ ਕੁਝ ਨਹੀਂ ਤੇ ਪਤਾ ਲੱਗ ਗਿਆ ਸਭ ਨੂੰ ਕਿ ਕਿੱਡੇ-ਕਿੱਡੀਆਂ ਫੜਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਨੌਜਵਾਨੀ ਨੂੰ ਗੁੰਮਰਾਹ ਕੀਤਾ ਤੇ ਹੁਣ ਲੈਣ ਦੇਣ ਨੂੰ ਕੁਝ ਨਹੀਂ ਕੱਢਣ ਪਾਉਣ ਨੂੰ ਕੁਝ ਨਹੀਂ ਜਣ ਕੇ ਸਭ ਕੁਝ ਠੋਸ ਹੋ ਗਿਆ ਹੁਣ ਤੇ ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਹਲੇ ਵੀ ਕੁਝ ਨਹੀਂ ਵਿਗੜਿਆ ਇਹ ਉਹ ਲੋਕ ਨੇ ਜਿਹੜੇ ਮਾੜੀ ਜੀ ਸ਼ੈਤਾਨੀ ਕਰਕੇ ਤੇ ਹਜ਼ਾਰਾਂ ਲੱਖਾਂ ਨੂੰ ਬੇਵਕੂਫ ਬਣਾ ਕੇ ਆਪਣੇ ਘਰ ਭਰ ਲੈਂਦੇ ਨੇ ਤੇ ਮਰਵਾਉਣਾ ਵੀ ਇਹਨਾਂ ਨੇ ਦੂਜਿਆਂ ਨੂੰ ਆਪ ਨਹੀਂ ਮਰਨਾ ਦੂਜਿਆਂ ਨੂੰ ਮਰਵਾਉਣ ਵਾਸਤੇ ਇਹ ਤਾਣਾ ਵਾਣਾ ਬੁਣਿਆ ਜਾਂਦਾ ਤੇ ਪਰ ਹੁਣ ਚੇਤੇ ਰੱਖਿਓ ਹੁਣ ਚੀਕਾਂ ਪੈ ਰਹੀਆਂ ਨੇ ਅਮਰਪਾਲ ਦੇ ਪਰਿਵਾਰ ਦੀਆਂ ਵੀ ਤੇ ਅਮਰਪਾਲ ਦੀ ਖੁਦ ਵੀ ਇਹ ਬੇਨਤੀ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਡਿਬਰੂਗੜ੍ਹ ਵਾਲੇ ਸੰਤਾਂ ਦੀ ਗੱਲ ਕਰਨੀ ਹੈ ਪਤਾ ਲੱਗਿਆ ਹੋਣਾ ਤੁਹਾਨੂੰ ਅਮਰਤਪਾਲ ਕਿਉਂਕਿ ਉਹਨਾਂ ਦੇ ਚਾਚੇ ਦੇ ਘਰ ਤੇ ਕੁਝ ਰਿਸ਼ਤੇਦਾਰਾਂ ਦੇ ਘਰ ਐਨਆਈਐਨ ਨੇ ਰੇਡ ਮਾਰੀ ਹੈ ਤੇ ਉਹ ਰੇਡ ਤਾਂ ਮਾਰੀ ਹੈ ਜਿਹੜੀਆਂ ਸਾਡੀਆਂ ਖੱਚਾਂ ਨੇ ਭੇਡਾਂ ਨੇ ਉਹ ਕਹਿੰਦੀਆਂ ਨੇ ਕਿ ਅਮਰਤਪਾਲ ਨੂੰ ਦਵਾਇਆ ਜਾ ਰਿਹਾ ਹੈ ਜਣਕ ਉਹਦੀ ਜਿਹੜੀ ਐਮਪੀ ਦੀ ਮੈਂਬਰਸ਼ਿਪ ਹੈ ਉਹਨੂੰ ਰੱਦ ਕਰਨ ਵਾਸਤੇ ਕਿਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਇਹ ਗੱਲਬਾਤ ਹੁੰਦੀ ਹੈ ਅੱਛਾ ਮੈਂ ਉਹਦੀ ਇੱਕ ਡਿਬਰੂਗੜ੍ਹ ਜੇਲ੍ਹ ਦੀ ਗੱਲ ਸੁਣਾਉਣੀ ਹੈ ਤੁਹਾਨੂੰ ਉਹਦਾ ਪਿਓ ਪਾਪਾ ਜਣਕ ਉਹਦਾ ਜਦੋਂ ਪੰਜਾਬ ਦੇ ਵਿੱਚ ਵਿਚਰਦਾ ਇੱਕ ਪੰਥਕ ਆਗੂ ਬਣ ਕੇ ਆਪਣੇ ਆਪ ਨੂੰ ਉਦੋਂ ਉਹਦੇ ਬੋਲ ਚੱਲ ਤੋਂ ਵੀ ਪਤਾ ਲੱਗ ਰਿਹਾ ਹੈ ਤੇ ਅਮਰਤਪਾਲ ਨੇ ਆਪਣੇ ਭਾਪੇ ਨੂੰ ਤੇ ਆਪਣੀ ਮਾਤਾ ਨੂੰ ਕਹਿ ਦਿੱਤਾ ਕਿ ਤੁਸੀਂ ਖਾਲਸਾਤਨ ਦੀ ਗੱਲ ਨਹੀਂ ਕਰਨੀ ਪੰਜਾਬ ਦੇ ਸਿੱਖਾਂ ਵਿੱਚ ਇਹ ਕਿਉਂ ਕਿਹਾ ਕਿਉਂਕਿ ਹੁਣ ਸਮਝ ਆ ਗਈ ਕਿ ਅਗਲੇ ਹੜਕ ਵੀ ਡੰਡਾ ਦੇਣਗੇ ਫੁਕਰੀਆਂ ਤਾਂ ਮਾਰ ਬੈਠੇ ਮੈਂ ਤਾਂ ਸੀਧੀ ਪਾ ਦੇਵਾਂਗਾ ਬੜਾ ਕੁਝ ਕਿਹਾ ਸੀ ਮੈਂ ਡਰਦਾ ਥੋੜੀ ਹਾਂ ਮੈਂ ਤੇ ਆਪਣੇ ਆਪ ਨੂੰ ਕੁਰਬਾਨ ਕਰ ਹੀ ਦੇਣਾ ਕੌਮ ਦੇ ਲਿਖੇ ਲਈ ਦੇਣਾ ਇਕ ਕਾਇਦਤਾ ਸੀ ਤੇ ਹੁਣ ਚੜਿਆ ਉਹ ਡੰਡਾ ਅਗਲੇ ਨੇ ਹੜਕ ਵਿੱਚ ਹੁਣ ਪੂਰਨ ਤੌਰ ਤੇ ਆਪਣੇ ਮਾਪਿਆਂ ਨੂੰ ਪੜ੍ਹਾ ਤਾ ਵੀ ਜਿੱਥੇ ਵੀ ਤੁਸੀਂ ਜਾਣਿਓ ਖਾਲਸਾਤਨ ਦੀ ਗੱਲ ਨਹੀਂ ਕਰਨੀ ਤੇ ਜਦੋਂ ਵੀ ਉਹ ਜਾਂਦੇ ਨੇ ਜਿੱਥੇ ਕਿਤੇ ਉਥੋਂ ਇਹ ਤਕਰੀਬਨ ਤਕਰੀਬਨ ਪਤਾ ਵੀ ਲੱਗ ਰਿਹਾ ਕਿ ਉਹਨਾਂ ਦੀ ਬੋਲਬਾਣੀ ਬਦਲ ਚੁੱਕੀ ਹੈ ਹੁਣ ਜਦੋਂ ਵੀ ਗੱਲ ਕਰਦੇ ਨੇ ਆਪਾਂ ਪੰਜਾਬ ਨੂੰ ਸੁਧਾਰਨ ਦੀ ਗੱਲ ਕਰਨੀ ਹੈ ਆਪਾਂ ਅ ਰਾਇਨੀ ਟਕ ਤੌਰ ਤੇ ਦੁਨੀਆ ਦੇ ਵਿੱਚ ਵਿਚਰਨਾ ਹੈ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਇਦਾਂ ਉਹਨਾਂ ਦੀ ਬੋਲੀ ਵੀ ਬਦਲ ਚੁੱਕੀ ਹੈ ਪਰ ਜਿਹੜੀ ਇਹ ਅੰਦਰੋਂ ਸਟੱਡੀ ਕਰਵਾਈ ਜਾਂਦੀ ਹੈ ਜੇਲ੍ਹ ਵਿੱਚੋਂ ਕਿ ਵਾਕਈ ਇਹ ਸਚਾਈ ਹੈ ਕਿ ਜਿਹੜਾ ਅਮਰਤਪਾਲ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ ਅੱਜ ਭਿੱਜੀ ਬਿੱਲੀ ਬਣ ਕੇ ਬਹਿ ਗਿਆ ਇਹ ਸੱਚ ਹੈ ਜੇ ਤੁਸੀਂ ਜਿਹੜੀਆਂ ਸਟੇਟਮੈਂਟਾਂ ਉਹਦੇ ਪਿਓ ਦੀਆਂ ਆ ਰਹੀਆਂ ਨੇ ਇਸ ਵਕਤ ਉਹਦੇ ਤਾਂ ਤਾਂ ਸੱਚ ਹੀ ਹੈ ਕਿਉਂਕਿ ਜਿਹੜੀਆਂ ਬੜਕਾਂ ਮਾਰੀਆਂ ਸੀ ਇਹਨਾਂ ਜੇ ਮੈਂ ਥਾਣੇ ਵਿੱਚ ਬੈਠਾ ਸੀ ਤੁਸੀਂ ਮੇਰੀ ਤੜ ਚੈੱਕ ਕਰ ਦਿਓ ਏਜੰਸੀਆਂ ਰਿਪੋਰਟ ਦਿੰਦੀਆਂ ਨੇ ਏਜੰਸੀਆਂ ਨੂੰ ਤੁਸੀਂ ਰਿਪੋਰਟ ਦਿੰਨੇ ਹੋ ਕਿੱਦਾਂ ਉਂਗਲਾਂ ਕਰ ਕਰਕੇ ਵੱਡੇ ਆਫੀਸਰਾਂ ਦੇ ਗੱਲਾਂ ਕਰਦਾ ਸੀ ਨਾ ਤੇ ਹੁਣ ਉਹ ਤੜ ਰਹੀ ਨਹੀਂ ਕਿਉਂਕਿ ਜਿਹੜਾ ਬੰਦਾ ਕਿਸੇ ਨੂੰ ਕਹਿੰਦਾ ਹੋਵੇ ਤੂੰ ਗੁਲਾਮ ਐ ਤੂੰ ਗੁਲਾਮ ਐ ਇਹ ਟੰਡੋਰਾ ਪਟਿਆ ਹੋਵੇ ਤੇ ਹੁਣ ਪਤਾ ਲੱਗਦਾ ਵੀ ਗੁਲਾਮ ਕੀ ਹੁੰਦੇ ਐ ਹਾਲਾਂਕਿ ਮੈਂ ਫਿਰ ਵੀ ਇਹ ਗੱਲ ਕਹਿਣਾ ਕਿ ਅਮਰਤਪਾਲ ਜੇ ਖਡੂਰ ਸਾਹਿਬ ਤੋਂ ਜਿੱਤਿਆ ਲੋਕਾਂ ਦਾ ਫਤਵਾ ਸੀ ਉਹ ਬਾਹਰ ਆਵੇ ਜਿਹੜੇ ਖਡੂਰ ਸਾਹਿਬ ਦੇ ਲੋਕ ਨੇ ਉਹਨਾਂ ਦਾ ਜਿਹੜਾ ਕੰਮ ਤੰਦਾ ਸਰਕਾਰੀ ਦਰਬਾਰੇ ਉਹ ਹੋਵੇ ਪਰ ਜਿਹੜਾ ਹੁਣ ਡਰ ਪੈਦਾ ਹੋਇਆ ਇਹ ਕਿਤੇ ਨਾ ਕਿਤੇ ਸਿੱਧ ਹੋ ਰਿਹਾ ਹੈ ਕਿ ਫੜਾਂ ਤੇ ਵੱਡੀਆਂ ਮਾਰ ਬੈਠੇ ਲੱਤਾਂ ਭਾਰ ਹੁਣ ਚੱਲਦੀਆਂ ਨਹੀਂ ਤੇ ਹੁਣ ਕਿਤੇ ਨਾ ਕਿਤੇ ਬੀਬਾ ਪੁੱਤ ਬਣ ਕੇ ਨਿਮਰਤਾ ਦੇ ਨਾਲ ਆਪਣੇ ਮਾਤਾ ਪਿਤਾ ਨੂੰ ਸਮਝਾ ਰਿਹਾ ਕਿ ਤੁਸੀਂ ਖਾਲਸਤਾਨ ਦੀ ਗੱਲ ਨਾ ਕਰੋ ਤਾਂ ਵਧੀਆ ਖੁਣ ਕਹਿ ਰਿਹਾ ਕਿ ਡੈਮੋਕਰੇਟ ਵੇ ਦੇ ਨਾਲ ਗੱਲਬਾਤ ਕਰੋ ਮੇਰੇ ਲਈ ਕੋਈ ਸੰਘਰਸ਼ ਕਰੋ ਤਾਂ ਨਾ ਲਾਓ ਮੈਂ ਜੇਲ੍ਹ ਤੋਂ ਬਾਹਰ ਆ ਜਾਵਾਂ ਜਾਣ ਕੇ ਹੁਣ ਇਦਾਂ ਨਹੀਂ ਲੱਗਦਾ ਕਿ ਥੋੜੀ ਜੀ ਅਕਲ ਟਿਕਾਣੇ ਆਈ ਹੈ ਜਿਹੜੇ ਬੰਦੇ ਕਿਹੜੇ ਕੌਮ ਦੇ ਜਰਨੈਲ ਬਣ ਕੇ ਸਿਰ ਤੇ ਬੈਠੇ ਸੀ ਤੇ ਉਹ ਕਿਤੇ ਹਵਾ ਨਿਕਲ ਹੀ ਨਹੀਂ ਲੱਗਦੀ ਤੁਹਾਨੂੰ ਇਹ ਸ਼ੱਕ ਨਹੀਂ ਯਾਰ ਹੁੰਦਾ ਮੈਂ ਇਹ ਗੱਲ ਅੱਜ ਤਾਂ ਕੀਤੀ ਹੈ ਅੱਜ ਜਦੋਂ ਵੀ ਉਹਦੇ ਪਿਓ ਨੂੰ ਕਿਤੇ ਇੰਟਰਵਿਊ ਦੇ ਵਿੱਚ ਜਾਂ মিডিਆ ਸਾਹਮਣੇ ਦੇਖਿਆ ਗਿਆ ਉਦੋਂ ਜਿਹੜੀ ਬੋਲਚਾਲ ਉਹ ਸਭ ਕੁਝ ਰੰਗ ਟੰਗ ਬਦਲਿਆ ਹੋਇਆ ਸੀ ਤੇ ਜਿਹੜਾ ਇਹ ਕਹਿੰਦੇ ਨੇ ਨਾ ਕਿ ਅਮਰਤਪਾਲ ਨੇ ਸੰਦੇਸ਼ ਭੇਜਿਆ ਚਿੱਠੀ ਭੇਜੀ ਹੈ ਇਹ ਸਾਰੀਆਂ افਵਾਹਾਂ ਹੁੰਦੀਆਂ ਇਹ ਜਿਹੜਾ ਇਹ ਸਾਡਾ ਦਲਾਲ মিডিਆ ਜਾਂ ਇਹ ਵੀ ਅਮਰਤਪਾਲ ਦੀਆਂ ਕੁਝ ਭੇਡਾਂ ਨੇ ਉਹ ਲੋਕਾਂ ਦੇ ਵਿੱਚ ਚਰਚਾਾਂ ਵਿੱਚ ਛੇੜ ਦਿੰਦੇ ਆ মিডিਆ ਦੇ ਵਿੱਚ ਤੇ ਮੈਂ ਹੁਣ ਇਹ ਗੱਲ ਤੁਹਾਨੂੰ ਤਾਂ ਸਾਂਝੀ ਕੀਤੀ ਹੈ ਕਿ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੰਤ ਦੀਆਂ ਚੀਕਾਂ ਪੈਂਦੀਆਂ ਨੇ ਤੇ ਚੀਕਾਂ ਹੁਣ ਪਰਿਵਾਰ ਦੀਆਂ ਵੀ ਪੈਂਦੀਆਂ ਨੇ ਤੇ ਜਿਹੜੀਆਂ ਭੇਡਾਂ ਨਾਲ ਤੁਰੀਆਂ ਸੀ ਤੇ ਉਹਨਾਂ ਨੇ ਹੁਣ ਵਿਆਹ-ਵਿਆਹ ਕਰਨਾ ਹੁੰਦਾ ਹੋਰ ਕੁਝ ਨਹੀਂ ਤੇ ਪਤਾ ਲੱਗ ਗਿਆ ਸਭ ਨੂੰ ਕਿ ਕਿੱਡੇ-ਕਿੱਡੀਆਂ ਫੜਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਨੌਜਵਾਨੀ ਨੂੰ ਗੁੰਮਰਾਹ ਕੀਤਾ ਤੇ ਹੁਣ ਲੈਣ ਦੇਣ ਨੂੰ ਕੁਝ ਨਹੀਂ ਕੱਢਣ ਪਾਉਣ ਨੂੰ ਕੁਝ ਨਹੀਂ ਜਣ ਕੇ ਸਭ ਕੁਝ ਠੋਸ ਹੋ ਗਿਆ ਹੁਣ ਤੇ ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਹਲੇ ਵੀ ਕੁਝ ਨਹੀਂ ਵਿਗੜਿਆ ਇਹ ਉਹ ਲੋਕ ਨੇ ਜਿਹੜੇ ਮਾੜੀ ਜੀ ਸ਼ੈਤਾਨੀ ਕਰਕੇ ਤੇ ਹਜ਼ਾਰਾਂ ਲੱਖਾਂ ਨੂੰ ਬੇਵਕੂਫ ਬਣਾ ਕੇ ਆਪਣੇ ਘਰ ਭਰ ਲੈਂਦੇ ਨੇ ਤੇ ਮਰਵਾਉਣਾ ਵੀ ਇਹਨਾਂ ਨੇ ਦੂਜਿਆਂ ਨੂੰ ਆਪ ਨਹੀਂ ਮਰਨਾ ਦੂਜਿਆਂ ਨੂੰ ਮਰਵਾਉਣ ਵਾਸਤੇ ਇਹ ਤਾਣਾ ਵਾਣਾ ਬੁਣਿਆ ਜਾਂਦਾ ਤੇ ਪਰ ਹੁਣ ਚੇਤੇ ਰੱਖਿਓ ਹੁਣ ਚੀਕਾਂ ਪੈ ਰਹੀਆਂ ਨੇ ਅਮਰਪਾਲ ਦੇ ਪਰਿਵਾਰ ਦੀਆਂ ਵੀ ਤੇ ਅਮਰਪਾਲ ਦੀ ਖੁਦ ਵੀ ਇਹ ਬੇਨਤੀ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਡਿਬਰੂਗੜ੍ਹ ਵਾਲੇ ਸੰਤਾਂ ਦੀ ਗੱਲ ਕਰਨੀ ਹੈ ਪਤਾ ਲੱਗਿਆ ਹੋਣਾ ਤੁਹਾਨੂੰ ਅਮਰਤਪਾਲ ਕਿਉਂਕਿ ਉਹਨਾਂ ਦੇ ਚਾਚੇ ਦੇ ਘਰ ਤੇ ਕੁਝ ਰਿਸ਼ਤੇਦਾਰਾਂ ਦੇ ਘਰ ਐਨਆਈਏ ਨੇ ਰੇਡ ਮਾਰੀ ਹੈ ਤੇ ਉਹ ਰੇਡ ਤਾਂ ਮਾਰੀ ਹੈ ਜਿਹੜੀਆਂ ਸਾਡੀਆਂ ਖੱਚਾਂ ਨੇ ਭੇਡਾਂ ਨੇ ਉਹ ਕਹਿੰਦੀਆਂ ਨੇ ਕਿ ਅਮਰਤਪਾਲ ਨੂੰ ਦਵਾਇਆ ਜਾ ਰਿਹਾ ਹੈ ਜਣਕ ਉਹਦੀ ਜਿਹੜੀ ਐਮਪੀ ਦੀ ਮੈਂਬਰਸ਼ਿਪ ਹੈ ਉਹਨੂੰ ਰੱਦ ਕਰਨ ਵਾਸਤੇ ਕਿਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਇਹ ਗੱਲਬਾਤ ਹੁੰਦੀ ਹੈ ਅੱਛਾ ਮੈਂ ਉਹਦੀ ਇੱਕ ਡਿਬਰੂਗੜ੍ਹ ਜੇਲ੍ਹ ਦੀ ਗੱਲ ਸੁਣਾਉਣੀ ਆ ਤੁਹਾਨੂੰ ਉਹਦਾ ਪਿਓ ਪਾਪਾ ਜਣਕ ਉਹਦਾ ਜਦੋਂ ਪੰਜਾਬ ਦੇ ਵਿੱਚ ਵਿਚਰਦਾ ਇੱਕ ਪੰਥਕ ਆਗੂ ਬਣ ਕੇ ਆਪਣੇ ਆਪ ਨੂੰ ਉਦੋਂ ਉਹਦੇ ਬੋਲ ਚੱਲਦੋਂ ਵੀ ਪਤਾ ਲੱਗ ਰਿਹਾ ਤੇ ਅੰਮ੍ਰਿਤਪਾਲ ਨੇ ਆਪਣੇ ਭਾਪੇ ਨੂੰ ਤੇ ਆਪਣੀ ਮਾਤਾ ਨੂੰ ਕਹਿ ਦਿੱਤਾ ਕਿ ਤੁਸੀਂ ਖਾਲਸਾਤਨ ਦੀ ਗੱਲ ਨਹੀਂ ਕਰਨੀ ਪੰਜਾਬ ਦੇ ਸਿੱਖਾਂ ਵਿੱਚ ਇਹ ਕਿਉਂ ਕਿਹਾ ਕਿਉਂਕਿ ਹੁਣ ਸਮਝ ਆ ਗਈ ਕਿ ਅਗਲੇ ਹਲਕ ਵੀ ਡੰਡਾ ਦੇਣਗੇ ਫੁਕਰੀਆਂ ਤਾਂ ਮਾਰ ਬੈਠੇ ਮੈਂ ਤਾਂ ਸ਼ਹੀਦੀ ਪਾ ਲਿਆਂਗਾ ਬੜਾ ਕੁਝ ਕਿਹਾ ਸੀ ਮੈਂ ਡਰਦਾ ਥੋੜੀ ਹਾਂ ਮੈਂ ਤਾਂ ਆਪਣੇ ਆਪ ਨੂੰ ਕੁਰਬਾਨ ਕਰ ਹੀ ਦੇਣਾ ਕੌਮ ਦੇ ਲਿਖੇ ਲਈ ਦੇਣਾ ਕਾਇਦਾਤਾ ਸੀ ਤੇ ਹੁਣ ਚੜਿਆ ਉਹ ਡੰਡਾ ਅਗਲੇ ਨੇ ਹਲਕ ਵਿੱਚ ਹੁਣ ਪੂਰਨ ਤੌਰ ਤੇ ਆਪਣੇ ਮਾਪਿਆਂ ਨੂੰ ਪੜ੍ਹਾਤਾ ਵੀ ਜਿੱਥੇ ਵੀ ਤੁਸੀਂ ਜਾਣਿਓ ਖਾਲਸਾਤਾਨ ਦੀ ਗੱਲ ਨਹੀਂ ਕਰਨੀ ਤੇ ਜਦੋਂ ਵੀ ਉਹ ਜਾਂਦੇ ਨੇ ਜਿੱਥੇ ਕਿਤੇ ਉਥੋਂ ਇਹ ਤਕਰੀਬਨ ਤਕਰੀਬਨ ਪਤਾ ਵੀ ਲੱਗ ਰਿਹਾ ਕਿ ਉਹਨਾਂ ਦੀ ਬੋਲਬਾਣੀ ਬਦਲ ਚੁੱਕੀ ਹੈ ਹੁਣ ਜਦੋਂ ਵੀ ਗੱਲ ਕਰਦੇ ਨੇ ਆਪਾਂ ਪੰਜਾਬ ਨੂੰ ਸੁਧਾਰਨ ਦੀ ਗੱਲ ਕਰਨੀ ਹੈ ਆਪਾਂ ਅ ਰਾਜਨੀਤਕ ਤੌਰ ਤੇ ਦੁਨੀਆ ਦੇ ਵਿੱਚ ਵਿਚਰਨਾ ਹੈ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਇਦਾਂ ਉਹਨਾਂ ਦੀ ਬੋਲੀ ਵੀ ਬਦਲ ਚੁੱਕੀ ਹੈ ਪਰ ਜਿਹੜੀ ਇਹ ਅੰਦਰੋਂ ਸਟੱਡੀ ਕਰਵਾਈ ਜਾਂਦੀ ਹੈ ਜੇਲ੍ਹ ਵਿੱਚੋਂ ਕਿ ਵਾਕਈ ਇਹ ਸਚਾਈ ਹੈ ਕਿ ਜਿਹੜਾ ਅਮਰਤਪਾਲ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ ਅੱਜ ਭਿੱਜੀ ਬਿੱਲੀ ਬਣ ਕੇ ਬਹਿ ਗਿਆ ਇਹ ਸੱਚ ਹੈ ਜੇ ਤੁਸੀਂ ਜਿਹੜੀਆਂ ਸਟੇਟਮੈਂਟਾਂ ਉਹਦੇ ਪਿਓ ਦੀਆਂ ਆ ਰਹੀਆਂ ਨੇ ਇਸ ਵਕਤ ਉਹਦੇ ਮੁਤਾਬਕ ਤਾਂ ਸੱਚੀ ਹੈ ਕਿਉਂਕਿ ਜਿਹੜੀਆਂ ਬੜਕਾਂ ਮਾਰੀਆਂ ਸੀ ਇਹਨਾਂ ਜਿਵੇਂ ਥਾਣੇ ਵਿੱਚ ਬੈਠਾ ਸੀ ਤੁਸੀਂ ਮੇਰੀ ਤੜ ਚੈੱਕ ਕਰ ਦਿਓ